ਰਿਹਾ ਪਹਿਲਾਂ। ਇਹ ਦੇਖੋ, ਜਦੋਂ ਆਪਾਂ ਇੱਕ ਸਾਈਡ ਤੇ ਵੱਟ ਪਾਉਣੀ ਆ ਤਾਂ ਇਹਦੀ ਕਿੱਦਾਂ ਸੈਟਿੰਗ ਕਰਨੀ ਆ ਆਪਾਂ। ਸੈਂਟਰ ਤੋਂ ਆਊਟ, ਤੇ ਦੋ ਬੋਲਟ ਢਿੱਲੇ ਕਰਕੇ ਇੱਕ ਬੋਲਟ ਕੱਢਣਾ ਪੈਣਾ। ਇਹਨੂੰ ਹੁਣ ਆਪਾਂ ਆਊਟ ਫਿਟਿੰਗ ਕਰਾਂਗੇ, ਇੱਕ ਸਾਈਡ ਨੂੰ ਟੇਢੀ। ਇਹ ਦੇਖੋ ਜੀ, ਇਹਦਾ ਸੈਂਟਰ ਆਊਟ ਹੋ ਗਿਆ। ਹੁਣ ਆਪਾਂ ਇੱਕ ਸਾਈਡ ਤੇ ਟਾਇਰਾਂ ਦੀ ਇੱਕ ਸਾਈਡ ਤੇ ਆਪਾਂ ਵੱਟ ਪਾ ਸਕਦੇ ਨਾ। ਹੁਣ ਮੰਨ ਲਓ ਵੀ ਆਪਾਂ ਆੜ ਦੀ ਕੋਈ ਆੜ ਪਾਉਣੀ ਆ, ਉਹਦੇ ਲਈ ਆਪਾਂ ਨੂੰ ਵੱਟ ਪਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਇਹ ਸਾਈਡ ਸੈਟਿੰਗ ਹੋ ਗਈ ਇਹਦੀ। ਜੇ ਹੋਰ ਥੋੜਾ ਕਰਨਾ ਚਾਹੁੰਦੇ ਸਾਈਡ ਨੂੰ ਤਾਂ ਆਪਾਂ ਸੰਗਲ ਕੱਸ ਕੇ ਹੋਰ ਸਾਈਡ ਨੂੰ ਵੀ ਕਰ ਸਕਦੇ ਹਾਂ। ਆਪਾਂ ਇਹਨੂੰ ਇੱਕ ਸਾਈਡ ਨੂੰ ਸੰਗਲ ਕਰਕੇ ਹੋਰ ਜ਼ਿਆਦਾ ਸੈਟਿੰਗ ਬਾਹਰ ਕਰ ਸਕਦੇ ਹਾਂ। ਬਿਲਕੁਲ ਨਾਲ ਦੀ ਵੱਟ ਪਾਈ ਆਪਾਂ ਇੱਕ ਸਾਈਡ ਨੂੰ। ਆਪਾਂ ਇੱਕ ਸਾਈਡ ਤੇ ਵੱਟ ਇਦਾਂ ਹੀ ਆਪਾਂ ਦੂਸਰੀ ਸਾਈਡ ਨੂੰ ਵੀ ਇਹਨੂੰ ਆਊਟ ਕਰ ਸਕਦੇ ਹਾਂ, ਇਸ ਸਾਈਡ ਨੂੰ ਵੀ ਆਊਟ ਕਰ ਸਕਦੇ ਹਾਂ। ਦੋਨੇ ਸਾਈਡ ਤੇ ਟੇਢੀਆਂ ਕਰਕੇ ਵੱਟਾਂ ਪਾ ਸਕਦੇ ਹਾਂ ਆਪਾਂ। ਆਹ ਤਵਾ ਆਪਾਂ ਸਾਰਾ ਬਾਹਰ ਕੱਢ ਲੈਣਾ ਹੈ ਤੇ ਬੰਨਾ ਛਿੱਲਣ ਲਈ ਆਪਾਂ ਇੱਕ ਤਵਾ ਕੱਸਿਆ ਰਹਿਣ ਦੇਣਾ, ਸਿਰਫ ਇੱਕ। ਇਹਨਾਂ ਹੁਣ ਆਪਾਂ ਤੁਹਾਨੂੰ ਦਿਖਾ ਲਾਂਗੇ ਕਿਵੇਂ ਬੰਨਾ ਛਿੱਲ ਹੋਣਾ। ਆਪਾਂ ਇੱਕ ਸਾਈਡ ਦੀ ਮਿੱਟੀ ਛਿੱਲਣੀ ਹੈ, ਸਿਰਫ ਮਿੱਟੀ ਛਿੱਲ ਸਕਦੇ ਹਾਂ ਆਪਾਂ। ਜੇ ਆਪਾਂ ਬੰਨਾ ਛਿੱਲਣਾ ਹੋਵੇ ਤਾਂ ਆਪਾਂ ਉਹਨੂੰ ਕਿਸ ਤਰੀਕੇ ਛਿੱਲ ਸਕਦੇ ਹਾਂ। ਇਹ ਬਿਲਕੁਲ ਬੰਨੇ ਦੇ ਨਾਲ ਚੱਲਦਾ, ਇਸ ਬੰਨੇ ਨੂੰ ਇਹਨੇ ਛਿੱਲ ਲੈਣਾ ਇਦਾਂ। ਇਸੇ ਜਿੰਦੇ ਨਾਲ ਆਪਾਂ ਬੰਨੇ ਸਾਰੇ ਆਪਾਂ ਦਿਖਾਲਣ ਦੀ ਕੋਸ਼ਿਸ਼ ਕੀਤੀ ਆ ਕਿ ਆਪਾਂ ਖੇਤਾਂ ਦੇ ਵਿੱਚ ਬੰਨੇ ਵੀ ਇਹਦੇ ਨਾਲ ਛਿੱਲ ਸਕਦੇ ਆ, ਇੱਕ ਪਾਸੇ ਦਾ ਤਵਾ ਉਤਾਰ ਕੇ ਬਾਹਰ ਕੱਸ ਕੇ। ਇਹਦੀ ਬੁੱਕਲ ਜ਼ਿਆਦਾ ਚੌੜੀ ਹੋਣ ਕਰਕੇ ਬੰਨਾ ਬਹੁਤ ਵਧੀਆ ਵੱਢਦਾ ਇਹ। ਆਹ ਦੇਖੋ, ਇੱਕ ਤਵਾ ਖੋਲਿਆ ਹੋਇਆ ਆਪਾਂ। ਹੁਣ ਦੇਖੋ ਜੀ, ਆਹ ਜਿਹੜਾ ਇੱਕ ਤਵਾ ਰਹਿ ਗਿਆ ਆਪਾਂ ਇਹਨੂੰ ਵੀ ਉਤਾਰ ਲੈਣਾ ਤੇ ਆਹ ਜਿਹੜਾ ਆਪਾਂ ਤਵਾ ਪੁੱਠੇ ਸਾਈਡ ਦਾ ਉਹ ਉਲਟੇ ਪਾਸੇ ਕੱਸ ਲੈਣਾ ਬਾਹਰ ਨੂੰ ਕਰਕੇ, ਜਿਹਦੇ ਨਾਲ ਹੁਣ ਆਪਾਂ ਉਸੇ ਬੰਨੇ ਤੇ ਮਿੱਟੀ ਚਾੜਾਂਗੇ ਜਿਸ ਤੋਂ ਆਪਾਂ ਮਿੱਟੀ ਉਤਾਰੀ ਆ, ਹੁਣ ਉੱਤੇ ਚਾੜਾਂਗੇ ਆਪਾਂ ਦੁਬਾਰਾ ਮਿੱਟੀ। ਦੇਖੋ ਕਿਵੇਂ, ਆਹ ਦੇਖੋ ਜੀ, ਹੁਣ ਆਪਾਂ ਇਹ ਤਵਾ ਪੁੱਠਾ ਕੱਸਤਾ ਤੇ ਇਹਨਾਂ ਬੰਨੇ ਤੇ ਮਿੱਟੀ ਚਾੜਨੀ। ਇੱਧਰ ਕਰ, ਬਾਹਰ ਕਰ, ਬਾਹਰ ਕਰ, ਬਾਹਰ ਕਰ, ਬਸ ਇੱਥੇ ਪਾ, ਹੋਰ ਬਾਹਰ ਕਰ ਲਾ ਥੋੜਾ, ਬਸ ਬਸ ਇੱਥੇ ਕਰ ਲਾ। ਇਹ ਉਲਟੇ ਪਾਸੇ ਕਰ ਲਿਆ ਇਹਨੂੰ ਆਪਾਂ। ਇਹਦੇ ਨਾਲ ਆਪਾਂ ਹੁਣ ਬੰਨੇ ਤੇ ਮਿੱਟੀ ਚਾੜਾਂਗੇ। ਫਿਟਿੰਗ ਹੋ ਗਈ ਇਹਦੀ ਬਾਹਰਲੇ ਪਾਸੇ। ਬਸ ਹੁਣ ਆਪਾਂ ਇਹਨੂੰ ਵੱਟ ਪਾ ਕੇ ਦਿਖਾ ਲਾਂਗੇ ਤੁਹਾਨੂੰ, ਬਾਹਰਲੇ ਪਾਸੇ ਬੰਨਾ ਚਾੜ ਕੇ ਦਿਖਾ ਲਾਂਗੇ ਕਿਵੇਂ ਮਿੱਟੀ ਚਾੜਨੀ ਬੰਨਿਆਂ ਤੇ। ਜਿਵੇਂ ਆਪਾਂ ਝੋਨੇ ਵੇਲੇ ਸੁਹਾਗਿਆਂ ਨਾਲ ਬੈਗ ਲਾ ਲਾ ਕੇ ਮਿੱਟੀ ਚਾੜਦੇ ਆ, ਉਸ ਚੀਜ਼ ਤੋਂ ਆਪਾਂ ਨੂੰ ਬਿਲਕੁਲ ਛੁਟਕਾਰਾ ਮਿਲ ਜਾਣਾ ਇਸ ਤਰ੍ਹਾਂ ਮਿੱਟੀ ਚਾੜ ਦੇਣਾ। ਨੂੰ ਮਿੱਟੀ ਲਾਉਣੀ ਆ, ਆ ਦੇਖੋ ਸਾਈਡ ਨੂੰ ਮਿੱਟੀ ਲਾਉਣੀ ਆ ਜਾਂ ਬੰਨੇ ਨੂੰ ਮਿੱਟੀ ਚਾੜਨੀ ਆ, ਦੇਖੋ ਕਿਵੇਂ ਚਾੜਾਂਗੇ। ਆ ਦੇਖੋ, ਇਹ ਬੰਨਿਆਂ ਤੇ ਮਿੱਟੀ ਚਾੜਨੀ ਦੇਖੋ ਕਿੰਨੀ ਸੌਖੀ ਹੋ ਜਾਊਗੀ ਆਪਾਂ ਨੂੰ। ਤਾਂ ਸਾਰੇ ਬੰਨੇ ਨਾਲ ਮਿੱਟੀ ਲਾਤੀ ਆਪਾਂ ਸਾਈਡ ਦਾ, ਇਵੇਂ ਆਪਾਂ ਬੰਨਿਆਂ ਨੂੰ ਲਾ ਸਕਦੇ ਹਾਂ। ਇਸ ਤਰੀਕੇ ਨਾਲ ਯਾਨੀ ਕਿ ਬੰਨੇ ਤੇ ਮਿੱਟੀ ਚਾੜ ਦੂਗਾ ਬਾਹਰਲਾ ਤਵਾ ਉਲਟਾ ਕੱਸਣ ਨਾਲ। ਇਹਦਾ ਸਿਰਫ ਕੱਸਣ ਦਾ ਇਹੀ ਇੱਕ ਮਤਲਬ ਆ ਵੀ ਸਾਡਾ ਜਿੰਦਾ ਤਿੰਨ ਤਰੀਕਿਆਂ ਨਾਲ ਆਪਾਂ ਉਹਦੀ ਸੈਟਿੰਗ ਕਰ ਸਕਦੇ ਹਾਂ। ਸਾਈਡ ਤੇ ਵੱਟ ਪਾ ਸਕਦੇ ਹਾਂ, ਜੋ ਸੈਂਟਰ ਵੱਟ ਪਾ ਸਕਦੇ ਹਾਂ, ਮਿੱਟੀ ਚਾੜ ਸਕਦੇ ਹਾਂ, ਮਿੱਟੀ ਲਾਹ ਸਕਦੇ ਹਾਂ। ਇਹ ਵੀਡੀਓ ਕਾਫੀ ਚਿਰ ਦੀ ਪੈਂਡਿੰਗ ਸੀਗੀ, ਆਪਾਂ ਪਾਈ ਨਹੀਂ, ਹੁਣ ਆਪਾਂ ਤੁਹਾਨੂੰ ਜ਼ਰੂਰ ਦਿਖਾ ਲਾਂਗੇ। ਪਰੇ ਨੂੰ ਰੱਖੀ ਟਰੈਕਟਰ ਕੱਟ ਕੇ ਪਰੇ ਨੂੰ।